Punjab ਦੇ ਵਿੱਚ ਨਿਤ ਆਏ ਦਿਨ ਮਾਹੌਲ ਖਰਾਬ ਹੁੰਦਾ ਜਾ ਰਿਹਾ, ਫਾਇਰਿੰਗ ਦੀਆਂ ਘਟਨਾਵਾਂ ਜਿਹੜੀਆਂ ਨੇ ਲਗਾਤਾਰ ਵਾਪਰਦੀਆਂ ਜਾ ਰਹੀਆਂ ਨੇ। ਇਸੇ ਤਰ੍ਹਾਂ ਦੀ ਘਟਨਾ ਤਰਨਤਾਰਨ ਤੋਂ ਸਾਹਮਣੇ ਆਈ ਹੈ, ਜਿੱਥੇ ਕਿ ਇੱਕ ਡੈਰੀ ਮਾਲਕ ਦੇ ਉੱਪਰ ਤਿੰਨ ਨੌ- ਨੌਜਵਾਨਾਂ ਨੇ ਹਮਲਾ ਕੀਤਾ, ਫਾਇਰਿੰਗ ਕਰਨੀ ਉਹਨਾਂ ਤੇ ਸ਼ੁਰੂ ਕਰ ਦਿੱਤੀ ਹੈ, ਜਿਸ ਦੇ ਵਿੱਚ ਡੈਰੀ ਮਾਲਕ ਨੇ ਆਪਣੀ ਜਾਨ ਜਿਹੜੀ ਹੈ ਮਸਾਂ ਬਚਾਈ ਹੈ। ਪਰ ਇਸ ਦੀ ਸੀਸੀਟੀਵੀ ਫੁਟੇਜ ਵੀ ਸਾਹਮਣੇ ਆਈ ਹੈ। ਫੁਟੇਜ ਦੇ ਵਿੱਚ ਸਾਫ਼ ਦੇਖਿਆ ਜਾ ਸਕਦਾ ਹੈ ਕਿ ਨੌਜਵਾਨਾਂ ਨੇ ਕਿਸ ਤਰੀਕੇ ਦੇ ਨਾਲ ਡੈਰੀ ਮਾਲਕ ਦੇ ਉੱਪਰ ਹਮਲਾ ਕੀਤਾ। ਤਾਂ ਦੱਸਦੇ ਕਿ ਅ, ਜਦੋਂ ਡੈਰੀ ਮਾਲਕ ਦੇ ਨਾਲ ਇਸ ਸੰਬੰਧੀ ਗੱਲਬਾਤ ਕੀਤੀ ਗਈ ਹੈ ਤਾਂ ਉਹਨਾਂ ਦੇ ਵੱਲੋਂ ਕਿਹਾ ਗਿਆ ਹੈ ਕਿ ਕਈ ਮਹੀਨਿਆਂ ਤੋਂ ਉਹਨਾਂ ਨੂੰ ਅ, ਲਗਾਤਾਰ ਧਮਕੀਆਂ ਮਿਲ ਰਹੀਆਂ ਸਨ, ਫਿਰੌਤੀ ਦੀ ਮੰਗ ਕੀਤੀ ਜਾ ਰਹੀ ਸੀ ਕਿ ਸਾਨੂੰ ਪੰਜਾਹ ਲੱਖ ਰੁਪਏ ਦੀ ਫਿਰੌਤੀ ਦਿੱਤੀ ਜਾਵੇ, ਨਹੀਂ ਤਾਂ ਤੁਹਾਡੇ ਤੇ ਅ, ਹਮਲਾ ਕੀਤਾ ਜਾਵੇਗਾ। ਤਾਂ ਜਦੋਂ ਉਹਨਾਂ ਨੇ ਉਹਨਾਂ ਦੀ ਫਿਰੌਤੀ ਨਹੀਂ ਦਿੱਤੀ ਤਾਂ ਉਹਨਾਂ ਦੇ ਵੱਲੋਂ ਦੇਰ ਰਾਤ ਉਹਨਾਂ ਦੀ ਦੁਕਾਨ ਤੇ ਫਾਇਰਿੰਗ ਕੀਤੀ ਗਈ ਹੈ। ਤਿੰਨ ਨਕਾਬਪੋਸ਼ ਨੌਜਵਾਨ ਆਏ ਨੇ ਜਿਨ੍ਹਾਂ ਦੇ ਵੱਲੋਂ ਉਹਨਾਂ ਦੀ ਦੁਕਾਨ ਤੇ ਫਾਇਰ ਕੀਤੇ ਗਏ ਨੇ। ਤਾਂ ਫਾਇਰ ਦੇ ਵਿੱਚ ਮਸਾਂ ਹੀ ਡੈਰੀ ਮਾਲਕ ਨੇ ਆਪਣੀ ਜਾਨ ਬਚਾਈ ਹੈ। ਤਾਂ ਉੱਥੇ ਹੀ ਮੌਕੇ ਤੇ ਐਸਐਚਓ ਪਹੁੰਚੇ ਨੇ, ਜਿਨ੍ਹਾਂ ਦੇ ਵੱਲੋਂ ਇਸ ਪੂਰੇ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ। ਇਹ ਜਿਹੜੀ ਸੀਸੀਟੀਵੀ ਫੁਟੇਜ ਹੈ ਉਹ ਵੀ ਅਸੀਂ ਤੁਹਾਨੂੰ ਦਿਖਾ ਦਿੰਦੇ ਹਾਂ ਕਿ ਸੀਸੀਟੀਵੀ ਫੁਟੇਜ ਦੇ ਵਿੱਚ ਵੀ ਅ, ਸਾਫ਼ ਦੇਖਿਆ ਜਾ ਸਕਦਾ ਹੈ ਕਿ ਕਿਸ ਤਰੀਕੇ ਦੇ ਨਾਲ ਨੌਜਵਾਨਾਂ ਦੇ ਵੱਲੋਂ ਆ ਕੇ ਫਾਇਰਿੰਗ ਕਰਨੀ ਸ਼ੁਰੂ ਕਰ ਦਿੱਤੀ ਹੈ। ਤਾਂ ਇਸ ਵਿੱਚ ਐਸਐਚਓ ਦੇ ਵੱਲੋਂ ਕਿਹਾ ਗਿਆ ਕਿ ਅ, ਜੋ ਵੀ ਇਸ ਦੇ ਵਿੱਚ ਦੋਸ਼ੀ ਹੋਣਗੇ ਉਹਨਾਂ ਤੇ ਬਣਦੀ ਜਿਹੜੀ ਕਾਰਵਾਈ ਹੈ ਉਹ ਕੀਤੀ ਜਾਵੇਗੀ।
ਮੈਟਰ ਹੋਇਆ ਜੀ, ਫਾਇਰਿੰਗ ਹੋਈ ਜਿਹੜੀ?
ਇਹ ਅੱਜ ਸ਼ਾਮੀ ਹੁਣ ਤਕਰੀਬਨ ਨੌ ਸਵਾ ਨੌ ਵਜੇ ਦੀ ਗੱਲ ਆ। ਤਿੰਨ ਨੌ ਨੌਜਵਾਨ ਆਏ ਜਿਨ੍ਹਾਂ ਮੂੰਹ ਬੰਨੇ ਸੀਗੇ ਫਾਟਕ ਵਾਲੀ ਸਾਈਡ ਤੋਂ। ਇਹਨਾਂ ਦੇ ਦੁਕਾਨ ਦੇ ਅੱਗੇ ਆ ਕੇ ਮਗਰ ਲਾਸਟ ਜਿਹੜਾ ਬੈਠਾ ਸੀ ਉਹਨੇ ਤਿੰਨ ਫਾਇਰ ਕੀਤੇ ਆ, ਜਿਹੜੇ ਇਹਨਾਂ ਦਾ ਨੁਕਸਾਨ ਸ਼ੀਸ਼ੇ ਸ਼ੂਸ਼ੇ ਕਾਫੀ ਭੱਜ ਗਏ ਆ। ਬਾਕੀ ਕਿਸੇ ਦੇ ਇੰਜਣ ਹੋਣ ਦੀ ਕੋਈ ਖਬਰ ਨਹੀਂ, ਬਾਕੀ ਸਾਰੇ ਠੀਕ ਠਾਕ।
ਕੋਈ ਫਿਰੌਤੀ ਨੂੰ ਲੈ ਕੇ ਸਰ ਲੱਗਦਾ?
ਕੋਈ ਇਹਨਾਂ ਦੀ ਪੁਰਾਣੀ ਫਰੋਤੀ ਵੀ ਮੰਗੀ ਗਈ ਸੀ, ਦੱਸਦੇ ਆ।
ਕੀ ਨਾਮ ਤੁਹਾਡਾ ਭਾਜੀ?
ਸ਼ਿਵ ਕੁਮਾਰ, ਗਣੇਸ਼ ਜੀ।
ਕਿੱਥੇ ਤੁਹਾਡੀ ਦੁਕਾਨ ਹੈ, ਡੇਅਰੀ ਕਾਹਦਾ ਕੰਮ ਹੈ?
ਗਣੇਸ਼ ਜੀ, ਤਰਨਗੋਇੰਦਵਾਲ ਰੋਡ, ਤਰਨਤਾਰਨ।
ਕੀ ਅੱਜ ਦੀ ਫਾਇਰਿੰਗ ਹੋਈ ਹੈ, ਕੀ ਮੈਟਰ ਹੈਗਾ ਇਹਦੇ ਵਿੱਚ? ਕੀ ਕਿ
ਇਹ ਫਰੋਤੀ ਦਾ ਹੀ ਪੈਸੇ ਮੰਗਣ ਦਾ ਹੀ, ਪੰਜ ਛੇ ਮਹੀਨੇ ਚੱਲ ਰਿਹਾ ਪੈਸਿਆਂ ਦਾ ਤੇ ਇਹ ਮੈਟਰ ਹੈਗਾ।
ਕਿੰਨੀ ਕੁ ਦੀ ਘਟਨਾ, ਕੀ ਕਿਸ ਤਰ੍ਹਾਂ ਕੌਣ ਆਏ ਪਤਾ ਲੱਗਾ ਕੁਛ?
ਤਿੰਨ ਮੁੰਡੇ ਮੋਟਰਸਾਈਕਲ ਤੇ ਹੈਗੇ ਸੀ, ਮੂੰਹ ਬੰਨੇ ਸੀ, ਹੁਣ ਪਤਾ ਨਹੀਂ ਕੌਣ ਹੈ ਕੌਣ ਨਹੀਂ।
ਕਿੱਧਰੋਂ ਆਏ, ਕਿੱਧਰ ਗਏ ਬਾਅਦ 'ਚ?
ਇਹ ਇਧਰੋਂ ਆਏ, ਸ਼ਹਿਰ ਤੋਂ ਆਏ ਤੇ ਗੋਇੰਦਵਾਲ ਚਲ ਗਿਆ ਚੌਂਕ ਇਧਰ ਬਾਈਪਾਸ ਵੱਲ।
ਕੀ ਕੀ ਨੁਕਸਾਨ ਹੋਇਆ ਫਿਰ ਇਸ ਵੇਲੇ?
ਇਹ ਸ਼ੀਸ਼ੇ ਟੁੱਟਾ, ਕੋਈ ਸ਼ੀਸ਼ੇ ਚਲਾ ਗਏ ਗੋਲੀਆਂ ਬਾਕੀ।
ਤੁਸੀਂ ਆਪ ਕਿੱਥੇ ਸੀਗੇ?
ਹਾਂਜੀ, ਮੈਂ ਇੱਥੇ ਖਲੋਤਾ ਹਾਂ।
ਕਾਊਂਟਰ ਤੇ ਸੀ?
ਹਾਂਜੀ, ਕਾਊਂਟਰ ਤੇ ਖਲੋਤਾ।
ਤੇ ਪੁਲਿਸ ਨੇ ਉਦੋਂ ਕੋਈ ਕਾਰਵਾਈ ਨਹੀਂ ਕੀਤੀ ਇਸ ਤੋਂ? ਕਿੰਨਾ ਚਿਰ ਪਹਿਲਾਂ?
ਪੁਲਿਸ ਨੇ ਗ- ਗਏ, ਕੰਪਲੇਨਾਂ ਕਰਾਈਆਂ, ਮਗਰ ਕਹਿੰਦੇ ਕਿ ਵੇਖ ਫੜਦੇ ਪਏ, ਫੜਦੇ ਮੈਂ ਬਸ।
ਕਿੰਨੀ ਮੌਤ ਦੀ ਫਿਰੌਤੀ ਮੰਗਦੇ ਸੀਗੇ?
ਪੰਜਾਹ ਲੱਖ ਦੇ ਨਾਲ।
ਤੇ ਕਿਹਦਾ ਫੋਨ ਹੁੰਦਾ ਸੀ, ਨਾਮ ਕੀ ਲੈਂਦੇ?
ਜੈਸਲ ਹੀ ਕਹਿੰਦੇ, ਜੈਸਲ ਬੋਲਦਾ, ਜੈਸਲ ਦਾ ਨਾਮ ਲੈਂਦੇ ਆ।
ਕੀ ਮੰਗ ਕਰਦੇ ਜੀ ਪੁਲਿਸ ਤੋਂ?
ਅਸੀਂ ਤਾਂ ਆਂਹਦੇ ਸਾਡੇ ਪ੍ਰੋਟੈਕਸ਼ਨ ਹੋ ਜਾ, ਹੁਣ ਫੜੇ ਜਾਣ ਚੋਰਾਂ ਤੇ ਹੋ ਜਾਂਦੇ ਹੁਣ ਨਾਲ ਹੀ।
ਤੇ ਪੁਲਿਸ ਸੁਰੱਖਿਆ ਦੀ ਮੰਗ ਕੀਤੀ ਸੀ ਉਦੋਂ ਤੁਸੀਂ ਪੰਜ ਛੇ ਮਹੀਨੇ ਪਹਿਲਾਂ?
ਅਸੀਂ ਉਹਦੇ ਸੁਰੱਖਿਆ ਦੀ ਮੰਗ ਕੀਤੀ, ਦਰਖਾਸਤ ਦਿੱਤੀ, ਐਸਐਸਪੀ ਸਾਹਿਬ ਨੂੰ ਵੀ ਲਿਖਿਆ ਸੀ। ਉਹਨਾਂ ਨੇ ਲੈਟਰ ਲੈਟਰ ਪਾਈ, ਮਗਰ ਕੋਈ ਰਿਸਪੌਂਸ ਨਹੀਂ ਆਇਆ। ਵਿੱਚ ਆਏ ਵੀ ਦੋ ਤਿੰਨ ਵਾਰੀ, ਲਿਖ ਕੇ ਲੈ ਗਏ ਸਾਰੀ, ਉਹ ਐਸਐਮਐਸ ਵਗੈਰਾ ਚ ਲੈ ਗਏ ਸਭ ਕੁਝ,
ਕੋਈ ਸੁਰੱਖਿਆ ਨਹੀਂ ਮਿਲੀ?
ਮਗਰ ਕੋਈ ਸੁਰੱਖਿਆ ਨਹੀਂ।